ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ chetan kashyap. ਤਾਂ ਇਸ ਵਕਤ punjab ਭਰ ਦੇ ਵਿੱਚ ਹੜ੍ਹਾਂ ਦੀ ਮਾਰ ਕਿਸ ਕਦਰ ਪੈ ਰਹੀ ਹੈ, ਇਸ ਤੋਂ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣੂ ਹੈ। ਆਮ ਜਨਜੀਵਨ ਪੂਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਇਆ ਪਿਆ। ਉੱਥੇ ਜੇਕਰ ਆਪਾਂ ਸਰਕਾਰੀ ਦਫ਼ਤਰਾਂ ਦੀ ਗੱਲ ਕਰੀਏ, ਕਿਉਂਕਿ ਇੱਕ ਪਾਸੇ ਤਾਂ ਸਰਕਾਰ ਅਤੇ punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਮ ਭਰਦੇ ਨੇ ਕਿ ਸਰਕਾਰੀ ਦਫ਼ਤਰਾਂ ਦਾ ਇਨਫਰਾਸਟ੍ਰਕਚਰ ਇਸ ਤਰ੍ਹਾਂ ਦਾ ਕਰ ਦਿੱਤਾ ਗਿਆ ਕਿ ਲੋਕਾਂ ਨੂੰ ਹੁਣ ਕਿਸੇ ਵੀ ਤਰ੍ਹਾਂ ਦੀ ਅਸੀਂ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾ ਰਹੀ ਹੈ ਤੇ ਨਾ ਹੀ ਮੁਲਾਜ਼ਮਾਂ ਨੂੰ ਹੀ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਆ ਰਹੀ ਹੈ। ਪਰੰਤੂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਬਿਜਲੀ ਇਹ ਵਿਭਾਗ ਦੇ ਸਬ ਸਟੇਸ਼ਨ ਦਫ਼ਤਰ ਚੱਬੇਵਾਲ ਦੀਆਂ। ਸੋ ਚੱਬੇਵਾਲ ਦਾ ਇਹ ਬਿਜਲੀ ਵਿਭਾਗ ਦਾ ਦਫ਼ਤਰ, ਇਹ ਦਫ਼ਤਰ ਘੱਟ ਹੋ ਕੇ ਕੋਈ ਕੁਆੜਖਾਨਾ ਹੈ, ਇਹ ਵਧੇਰੇ ਜਾਪਦਾ ਹੈ। ਤਸਵੀਰਾਂ ਬਿਆਨ ਕਰਦੀਆਂ ਨੇ, ਤਸਵੀਰਾਂ ਵੇਖ ਕੇ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿ ਮੈਂ ਕੁਆੜਖਾਨੇ ਦਾ ਨਾਮ ਇਸ ਦਫ਼ਤਰ ਨੂੰ ਕਿਉਂ ਦਿੱਤਾ ਹੈ। ਤੇ ਕੈਮਰਾ ਪਰਸਨ ਨੂੰ ਕਹਾਂਗਾ ਕਿ ਪਹਿਲਾਂ ਜਿਹੜੀ ਐਂਟਰੈਂਸ ਦੀਆਂ ਤਸਵੀਰਾਂ ਉਹ ਦਿਖਾ ਦਿੱਤੀਆਂ ਜਾਣ। ਲੈਂਟਰ ਆ ਜਿਹੜਾ ਉਹ ਡਿੱਗਣ ਦੀ ਕਗਾਰ ਤੇ ਜਿਹੜਾ ਪਹੁੰਚ ਚੁੱਕਿਆ ਤੇ ਦੂਜੇ ਪਾਸੇ ਜਿਹੜੇ ਉਹ ਸਰੀਏ ਪਏ ਹੋਏ ਨੇ, ਜਿਹੜੇ ਸਰੀਏ ਨੇ ਤੇ ਲੈਂਟਰ ਜਿਹੜਾ ਡਿੱਗਣ ਦੀ ਕਗਾਰ ਤੇ ਜਿਹੜਾ ਪਹੁੰਚਿਆ ਹੋਇਆ। ਤਾਂ ਦੇਖੋ ਹੱਥ ਲਾਇਆ ਇਹ ਟੁਕੜੇ ਡਿੱਗਦੇ ਨੇ ਜੀ। ਖੁਦਾ ਨਾ ਖਾਸਤਾ ਜੇਕਰ ਇੱਥੇ ਕੰਜ਼ਿਊਮਰ ਆਉਣਗੇ, ਜਿਹੜੇ ਉਪਭੋਗਤਾ ਆਉਣਗੇ ਇੱਥੇ ਆਪਣਾ ਕੰਮ ਕਰਵਾਉਣ ਦੇ ਲਈ, ਜੇਕਰ ਉਦੋਂ ਕੋਈ ਹਾਦਸਾ ਵਾਪਰਦਾ ਹੈ ਤਾਂ ਕੀ ਸਰਕਾਰ ਇਸ ਦੀ ਜ਼ਿੰਮੇਵਾਰੀ ਲਵੇਗੀ? ਕਿ punjab ਦੇ ਮੁੱਖ ਮੰਤਰੀ ਫਿਰ ਇਸ ਦੀ ਜ਼ਿੰਮੇਵਾਰੀ ਲੈਣਗੇ? ਕਿਉਂਕਿ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਨੇ, ਦੁਹਾਈਆਂ ਬਹੁਤ ਵੱਡੀਆਂ ਵੱਡੀਆਂ ਦਿੱਤੀਆਂ ਜਾਂਦੀਆਂ ਨੇ। ਹਾਲਾਂਕਿ ਦੂਜੇ ਪਾਸੇ ਮੈਂ ਇਸ ਗੱਲ ਤੋਂ ਮੁਨਕਰ ਨਹੀਂ ਹੋ ਰਿਹਾ ਕਿ ਇਹ ਕੋਈ ਬਿਲਡਿੰਗ ਕੋਈ ਉਹਨਾਂ ਦੇ ਰਾਜ ਵਿੱਚ ਬਣੀ ਹੈ। ਹਾਲਾਂਕਿ ਬਿਲਡਿੰਗ ਬਹੁਤ ਜ਼ਿਆਦਾ ਪੁਰਾਣੀ ਹੈ, ਪਰੰਤੂ ਇਹਨਾਂ ਬਿਲਡਿੰਗਾਂ ਦਾ ਸੁਧਾਰ ਕਿਹਨੇ ਕਰਨਾ ਹੈ? ਇਹਨਾਂ ਬਿਲਡਿੰਗਾਂ ਦਾ ਸੁਧਾਰ ਕਰਨ ਦੇ ਵਿੱਚ ਜੇਕਰ ਅਕਾਲੀ ਭਾਜਪਾ ਜਿਹੜੇ ਉਹ ਨਾਕਾਮਯਾਬ ਰਹੇ ਨੇ, ਤਾਂ ਦੂਜੇ ਪਾਸੇ ਉਸ ਤੋਂ ਬਾਅਦ ਜਦੋਂ ਕਾਂਗਰਸ ਦੀ ਸਰਕਾਰ ਆਉਂਦੀ ਹੈ ਤਾਂ ਉਹ ਵੀ ਬੁਰੀ ਤਰ੍ਹਾਂ ਦੇ ਨਾਲ ਨਾਕਾਮ ਰਹਿੰਦੇ ਨੇ। ਪਰੰਤੂ ਹੁਣ ਬਦਲਾਅ ਵਾਲਿਆਂ ਦੀ ਸਰਕਾਰ ਵੀ ਸਰਕਾਰੀ ਦਫ਼ਤਰਾਂ ਦੀ ਦਿਸ਼ਾ ਤੇ ਦਸ਼ਾ ਸੁਧਾਰਨ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਨਾਕਾਮ ਸਾਬਤ ਹੋ ਰਹੀ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ ਚੱਬੇਵਾਲ ਦੇ ਬਿਜਲੀ ਦਫ਼ਤਰ ਦੀਆਂ ਸਾਂਝੀਆਂ ਕਰ ਰਹੇ ਹਾਂ। ਇਹ ਜੀ ਬਿਜਲੀ ਵਿਭਾਗ ਦਾ ਉਹ ਮੁੱਖ ਦਰਵਾਜ਼ਾ ਜਿਸ ਨੇ ਸਾਰੇ ਦਫ਼ਤਰ ਦੀ ਰਾਖੀ ਕਰਨੀ ਹੈ, ਉਸ ਸਰਕਾਰੀ ਰਿਕਾਰਡ ਦੀ ਰਾਖੀ ਕਰਨੀ ਹੈ ਜਿਹੜਾ ਲੱਖਾਂ ਲੋਕਾਂ ਦਾ, ਹਜ਼ਾਰਾਂ ਲੋਕਾਂ ਦਾ ਜਿਹੜਾ ਸਰਕਾਰੀ ਰਿਕਾਰਡ ਹੈ ਇਸ ਦਫ਼ਤਰ ਦੇ ਵਿੱਚ ਜਮ੍ਹਾਂ ਪਿਆ ਹੈ ਜਾਂ ਜਿਸ ਨੂੰ ਕਹਿੰਦੇ ਨੇ ਕਿ ਸੁਰੱਖਿਅਤ ਪਿਆ। ਸੋ ਕੀ ਇਸ ਤਰ੍ਹਾਂ ਦੇ ਦਰਵਾਜ਼ੇ ਜਿਹੜੇ ਕੁਆੜ ਤੋਂ ਵੀ ਜਿਹੜੇ ਗੰਦੇ ਇਹਨਾਂ ਦੀ ਹਾਲਤ ਬਣੀ ਹੋਈ ਹੈ, ਕਿ ਇਸ ਤਰ੍ਹਾਂ ਦੇ ਦਰਵਾਜ਼ੇ ਉਸ ਰਿਕਾਰਡ ਦੀ ਰਾਖੀ ਕਰ ਸਕਦੇ ਨੇ? ਤਾਂ ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰ ਲਈਏ ਉੱਪਰਲੀਆਂ ਕੰਧਾਂ, ਛੱਤਾਂ ਦੀ, ਤਾਂ ਛੱਤਾਂ ਦਾ ਜਿਹੜਾ ਉਹ ਸਰੀਆ ਜਾਂ ਲੈਂਟਰ ਹੈ, ਉਹ ਸਰੀਆ ਵੀ ਜਿਹੜਾ ਉਹ ਪੂਰੀ ਤਰ੍ਹਾਂ ਦੇ ਨਾਲ ਗਲ ਚੁੱਕਿਆ ਹੈ। ਤੇ ਜਿੱਥੋਂ ਤੱਕ ਜਾਣਕਾਰੀ ਮਿਲੀ ਹੈ ਕਿ ਇਸ ਬਿਲਡਿੰਗ ਨੂੰ ਜਿਹੜਾ ਅਸੁਰੱਖਿਅਤ ਵੀ ਜਿਹੜਾ ਉਹ ਐਲਾਨਿਆ ਹੋਇਆ, ਪਰੰਤੂ ਬਾਵਜੂਦ ਇਸ ਦੇ ਮੈਂ ਤਾਂ ਕਹਾਂਗਾ ਕਿ ਸਰਕਾਰੀ ਮੁਲਾਜ਼ਮਾਂ ਨੂੰ ਸਲੂਟ ਹੈ ਜਿਹੜੇ ਆਪਣੀ ਜਾਨ ਨੂੰ ਜ਼ੋਖਮ ਦੇ ਵਿੱਚ ਪਾ ਕੇ ਇੱਥੇ ਕੰਮ ਕਰਦੇ ਨੇ, ਆਪਣੀ ਨੌਕਰੀ ਕਰਦੇ ਨੇ। ਤਾਂ ਦੂਜੇ ਪਾਸੇ ਜਿਹੜੇ ਇੰਜੀਨੀਅਰ ਸੁਖਵਿੰਦਰ ਸਿੰਘ ਉਪਮੰਡਲ ਅਫਸਰ ਜਿਹੜਾ ਉਹਨਾਂ ਦਾ ਕਮਰਾ ਹੈ, ਤਾਂ ਉਹ ਵੀ ਇਹ ਪੂਰੀ ਤਰ੍ਹਾਂ ਦੇ ਨਾਲ ਚੋ ਰਿਹਾ। ਤਾਂ ਤਸਵੀਰਾਂ ਤੁਹਾਨੂੰ ਉਸ ਕਮਰੇ ਦੀਆਂ ਵੀ ਦਿਖਾਵਾਂਗੇ। ਦੇਖੋ ਜਿਹੜੇ ਉਹ ਮੈਟ ਵਗੈਰਾ ਵਿਛੇ ਹੋਏ ਨੇ, ਉਹ ਵੀ ਇਹ ਪੂਰੀ ਤਰ੍ਹਾਂ ਦੇ ਨਾਲ ਜਿਹੜੇ ਉਹ ਗਿੱਲੇ ਹੋ ਰੱਖੇ ਨੇ। ਤਾਂ ਡਸਟਬਿਨ ਬਕਾਇਦਾ ਜਿਹੜੀ ਇੱਥੋਂ ਹੀ ਤਸਵੀਰਾਂ ਜ਼ੂਮ ਕਰਕੇ ਦਿਖਾ ਦਿੱਤੀਆਂ ਜਾਣ।
ਛੱਤਾਂ ਦੇ ਵਿੱਚੋਂ ਜਿਹੜਾ ਉਹ ਕੰਧ 'ਚ ਪਾਣੀ ਚੋ ਰਿਹਾ ਹੈ। ਇਹ ਪੱਖੇ ਲੱਗੇ ਨੇ, ਜਿਨ੍ਹਾਂ ਪੱਖਿਆਂ ਨੇ ਹਵਾ ਦੇਣੀ ਹੁੰਦੀ ਹੈ, ਉਹ ਪੱਖੇ ਅੱਜ ਪਾਣੀ ਦੇ ਨਾਲ ਉਹ ਟਿਪ ਟਿਪ ਬਰਸ ਰਹੇ ਨੇ। ਤਾਂ ਨੀਚੇ ਜਿਹੜਾ ਸਮਾਨ ਰੱਖਿਆ ਹੋਇਆ ਤਾਂ ਜੋ ਪਾਣੀ ਨੂੰ ਉਸ ਬਰਤਨ ਦੇ ਵਿੱਚ ਇਕੱਤਰ ਕੀਤਾ ਜਾ ਸਕੇ। ਤਾਂ ਦੂਜੇ ਪਾਸੇ ਜੇਕਰ ਆਪਾਂ ਇਹ ਰਿਕਾਰਡ ਦੀ ਗੱਲ ਕਰ ਲਈਏ ਤਾਂ ਦੇਖੋ, ਇਹ ਸਰਕਾਰੀ ਰਿਕਾਰਡ ਜਿਹੜਾ ਇਹ ਵੀ ਅਨਸੇਫ ਹੈ, ਪਰੰਤੂ ਸਰਕਾਰੀ ਰਿਕਾਰਡ ਜਿਹੜਾ ਦੂਜੇ ਕਮਰੇ ਦੇ ਵਿੱਚੋਂ ਜ਼ਿਆਦਾ ਪਿਆ ਹੋਇਆ। ਤਾਂ ਇਹ ਉਹ ਕਮਰਾ ਹੈ। ਦੇਖੋ, ਇਹ ਤਸਵੀਰਾਂ ਕੀ ਬਿਆਨ ਕਰਦੀਆਂ ਨੇ। ਇਹ ਤਸਵੀਰਾਂ ਮੈਂ ਥੋੜਾ ਆਪ ਵੀ ਨਜ਼ਦੀਕ ਜਾ ਕੇ ਦਿਖਾ ਦਿਆਂਗਾ। ਇਹ ਤਸਵੀਰਾਂ ਨੇ ਇਹ ਬਿਜਲੀ ਦਫ਼ਤਰ ਚੱਬੇਵਾਲ ਦੀਆਂ। ਇਹ ਹਾਲਾਤ ਨੇ ਸਰਕਾਰੀ ਦਫ਼ਤਰ ਦੇ। ਇਸੇ ਕਰਕੇ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਇਹ ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਦੇ ਬਿਜਲੀ ਦਫ਼ਤਰ ਨਹੀਂ, ਬਲਕਿ ਇਹ ਕੋਈ ਕੁਆੜਖਾਨਾ ਹੈ। ਦੇਖੋ, ਥੋੜਾ ਨਜ਼ਦੀਕ ਆ ਕੇ ਤਸਵੀਰਾਂ ਜਿਹੜੀਆਂ ਉਹ ਦਿਖਾ ਦਿੱਤੀਆਂ ਜਾਣ। ਹਰ ਇੱਕ ਜਿੱਧਰ ਵੀ ਤੁਸੀਂ ਹੱਥ ਲਾਵੋਗੇ, ਸਮਾਨ ਉਹ ਕਦੇ ਵੀ ਡਿੱਗ ਸਕਦਾ। ਤੇ ਦੂਜੇ ਪਾਸੇ ਜਿਹੜੀਆਂ ਸਭ ਤੋਂ ਖੌਫਨਾਕ ਤਸਵੀਰਾਂ ਨੇ, ਜਿਹੜਾ ਖੌਫਨਾਕ ਮੰਜ਼ਰ ਹੈ ਉਹ ਛੱਤਾਂ ਵੱਲ ਜਿਹੜਾ ਦੇਖ ਕੇ, ਬੀਮ ਹੈ ਜਿਹੜਾ ਉਹ ਪਾਇਆ ਹੋਇਆ ਪੂਰੀ ਤਰ੍ਹਾਂ ਦੇ ਨਾਲ ਗਲ ਚੁੱਕਿਆ ਤੇ ਕਿਸੇ ਵੀ ਵਕਤ ਇਹ ਲੈਂਟਰ ਦਾ ਜਿਹੜਾ ਮਲਬਾ, ਜਿਹੜਾ ਬੀਮ ਤੇ ਮਲਬਾ ਪਿਆ ਹੋਇਆ, ਉਹ ਡਿੱਗ ਸਕਦਾ ਹੈ। ਖੁਦਾ ਨਾ ਖਾਸਤਾ ਜੇਕਰ ਕੋਈ ਵੱਡਾ ਹਾਦਸਾ ਵਾਪਰ ਜਾਂਦਾ ਹੈ ਕਿ ਉਸ ਦੇ ਲਈ ਫਿਰ punjab ਸਰਕਾਰ ਜਾਂ ਜਿਹੜੇ ਸੀਨੀਅਰ ਅਫਸਰ ਨੇ ਉਹ ਜ਼ਿੰਮੇਵਾਰੀ ਲੈਣਗੇ? ਤਾਂ ਭਾਂਡੇ ਰੱਖ ਕੇ ਜਿਹੜਾ ਉਹ ਸਮਾਂ ਟਪਾਇਆ ਜਾ ਰਿਹਾ, ਟਾਈਮ ਲੰਘਾਇਆ ਜਾ ਰਿਹਾ, ਤੇ ਤਾਂ ਜੋ ਇਹਨਾਂ ਬਰਤਨਾਂ ਦੇ ਵਿੱਚ ਜਿਹੜਾ ਉਹ ਪਾਣੀ ਆ ਜਿਹੜਾ ਇਕੱਠਾ ਹੋ ਕੇ ਉਹਨਾਂ ਨੂੰ ਇੱਕ ਬਾਹਰ ਕਿਤੇ ਹੋਰ ਥਾਂ ਤੇ ਸੁੱਟ ਸਕੀਏ। ਤਾਂ ਦੂਜੇ ਪਾਸੇ ਆਪਾਂ ਗੱਲ ਕਰ ਲੈਂਦੇ ਹਾਂ ਕਿ ਸਿਹਤ ਵਿਭਾਗ ਕਹਿੰਦਾ ਕਿ ਸਾਡੀਆਂ ਟੀਮਾਂ ਜਿਹੜੀਆਂ ਉਹ ਲਾਰਵੇ ਨੂੰ ਨਸ਼ਟ ਕਰਨ ਦੇ ਵਿੱਚ ਲੱਗੀਆਂ ਹੋਈਆਂ ਨੇ, ਪਰੰਤੂ ਮੈਂ ਤਾਂ ਸਿਹਤ ਵਿਭਾਗ ਨੂੰ ਵੀ ਸਵਾਲ ਕਰਨਾ ਚਾਹਾਂਗਾ ਕਿ ਜਿਹੜਾ ਲਾਰਵਾ ਇਹਨਾਂ ਦਫ਼ਤਰਾਂ ਦੇ ਵਿੱਚ ਪੈਦਾ ਹੋਵੇਗਾ, ਸਰਕਾਰੀ ਦਫ਼ਤਰਾਂ ਦੇ ਵਿੱਚ ਪੈਦਾ ਹੋਵੇਗਾ, ਕਿ ਤੁਸੀਂ ਹਿੰਮਤ ਦਿਖਾ ਸਕੋਗੇ ਅਫਸਰਾਂ ਆਪਣੇ ਇਹਨਾਂ ਦੇ ਅਫਸਰਾਂ ਦਾ ਚਲਾਨ ਕੱਟਣ ਦੇ ਲਈ? ਕਿਉਂਕਿ ਜ਼ਿੰਮੇਵਾਰ ਤਾਂ ਨਹੀਂ ਨੇ ਇਹ ਅਫਸਰ, ਜ਼ਿੰਮੇਵਾਰ ਤਾਂ ਸਰਕਾਰ ਹੈ। ਕਿਉਂਕਿ ਆਪਾਂ ਮੁਲਾਜ਼ਮਾਂ ਦੇ ਨਾਲ ਗੱਲ ਕਰਦੇ ਹਾਂ, ਅਫਸਰਾਂ ਦੇ ਨਾਲ ਗੱਲਬਾਤ ਕਰਦੇ ਹਾਂ, ਤਾਂ ਉਹ ਕਹਿੰਦੇ ਸਾਡਾ ਤੇ ਜੋ ਵੀ ਮੰਗ ਹੈ ਜਾਂ ਕੋਟੇਸ਼ਨ ਨੁਮਾ ਜੋ ਵੀ ਹੁੰਦਾ, ਉਹਨਾਂ ਦਾ ਪੱਤਰ ਉਹਨਾਂ ਵੱਲੋਂ ਬਾਰ-ਬਾਰ ਸਰਕਾਰ ਨੂੰ ਭੇਜਿਆ ਜਾ ਰਿਹਾ। ਇਸ ਤੋਂ ਪਹਿਲਾਂ ਅਦਾਰਾ hoshiarpur news ਨੇ ਜਿਹੜੀਆਂ ਤਸਵੀਰਾਂ ਉਹ ਹੁਸ਼ਿਆਰਪੁਰ ਦੇ ਬਿਜਲੀ ਵਿਭਾਗ ਦੇ ਦਫ਼ਤਰ ਦੀਆਂ ਵੀ ਸਾਂਝੀਆਂ ਕੀਤੀਆਂ ਸੀ, ਤਾਂ ਉੱਥੋਂ ਦੇ ਹਾਲਾਤ ਵੀ ਤੁਹਾਨੂੰ ਦਿਖਾਏ ਸੀ ਕਿ ਮੁਲਾਜ਼ਮ ਹੈ ਜਿਹੜੇ ਉਹ 3 ਦਿਨਾਂ ਤੋਂ ਆ ਰਹੇ ਸੀ ਤੇ 9 ਵਜੇ ਤੋਂ ਲੈ ਕੇ 5 ਵਜੇ ਤੱਕ ਇਹ ਖੜੇ ਹੋ ਕੇ ਆਪਣਾ ਜਿਹੜਾ ਉਹ ਸਮਾਂ ਲੰਘਾ ਰਹੇ ਸੀ, ਤਾਂ ਡਿਊਟੀ ਕਰਕੇ ਆਪਣੀ ਉਹ ਵਾਪਸ ਜਾ ਰਹੇ ਸੀ। ਤਾਂ ਇਹ ਸਰਕਾਰੀ ਰਿਕਾਰਡ ਹੈ ਜਿਹੜਾ ਇਹ ਪਿਆ ਹੋਇਆ, ਹਜ਼ਾਰਾਂ ਲੋਕਾਂ ਦਾ ਰਿਕਾਰਡ ਹੈ ਜਿਹੜਾ ਇਸ ਥਾਂ ਤੇ ਪਿਆ ਹੋਇਆ, ਤੇ ਕਿੰਨਾ ਕੁ ਸੁਰੱਖਿਅਤ ਰਿਕਾਰਡ ਹੈ, ਕਿਹਨਾਂ ਹਾਲਾਤਾਂ ਦੇ ਵਿੱਚ ਪਿਆ ਹੋਇਆ, ਤੁਸੀਂ ਉਹ ਵੇਖ ਸਕਦੇ ਹੋ। ਚਾਹੇ ਦਫ਼ਤਰ ਦੇ ਚਾਰੇ ਪਾਸਿਆਂ ਤੇ ਕੈਮਰਾ ਮਾਰ ਕੇ ਦੇਖ ਲਓ, ਚਾਹੇ ਨਿਗਾਹ ਘੁਮਾ ਕੇ ਦੇਖ ਲਓ, ਚਾਹੇ ਛੱਤਾਂ ਦੇਖ ਲਓ, ਤਾਂ ਹਰ ਇੱਕ ਦੀ ਹਾਲਤ ਆ ਜਿਹੜੀ ਉਹ ਬੁਰੀ ਤਰ੍ਹਾਂ ਦੇ ਨਾਲ ਗਰਕੀ ਹੋਈ ਹੈ। ਚਾਹੇ ਇਹ ਛੱਤ ਦੀ ਗੱਲ ਕਰ ਲਈਏ, ਚਾਹੇ ਆਪਾਂ ਇਹ ਕੰਧਾਂ ਦੀ ਗੱਲ ਕਰ ਲਈਏ, ਤਾਂ ਉਹ ਸਰਕਾਰੀ ਰਿਕਾਰਡ ਮੈਂ ਕਹਾਂਗਾ ਜੀ, ਉਹ ਤਸਵੀਰਾਂ ਜ਼ੂਮ ਕਰਕੇ ਦਿਖਾ ਦੇਣ, ਇਹ ਸਰਕਾਰੀ ਰਿਕਾਰਡ ਹੈ। ਹੋ ਸਕਦਾ ਕੈਮਰੇ ਦੇ ਵਿੱਚ ਥੋੜਾ ਬਹੁਤਾ ਕਲੀਅਰ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਪਰੰਤੂ ਜਿਹੜੇ ਅਸਲ ਹਾਲਾਤ ਹੈ ਉਹਦੇ, ਉਹ ਬੇਹੱਦ ਗੰਦੇ ਹਾਲਾਤ ਨੇ ਸਰਕਾਰੀ ਰਿਕਾਰਡ ਦੇ। ਤੇ ਦੇਖੋ ਕਿਹਨਾਂ ਹਾਲਾਤਾਂ ਦੇ ਵਿੱਚ ਜਿਹੜੇ ਉਹ ਸਰਕਾਰੀ ਮੁਲਾਜ਼ਮ ਨੇ ਜਾਂ ਬਿਜਲੀ ਵਿਭਾਗ ਦੇ ਮੁਲਾਜ਼ਮ ਨੇ, ਉਹ ਕਿਹਨਾਂ ਹਾਲਾਤਾਂ ਦੇ ਵਿੱਚ ਇਹ ਡਿਊਟੀ ਆਪਣੀ ਕਰ ਰਹੇ ਹੋਣਗੇ, ਤਾਂ ਉਹ ਵੀ ਆਪਣੇ ਆਪ ਨੂੰ ਕਿਤੇ ਨਾ ਕਿਤੇ ਅਸੁਰੱਖਿਅਤ ਮਹਿਸੂਸ ਕਰ ਰਹੇ ਹੋਣਗੇ। ਪਰ ਸਲਾਮ ਹੈ ਅਜਿਹੇ ਬਿਜਲੀ ਵਿਭਾਗ ਦੇ ਮੁਲਾਜ਼ਮਾਂ ਨੂੰ ਜਿਹੜੇ ਇਸ ਅਨਸੇਫ ਦਫ਼ਤਰ ਦੇ ਵਿੱਚ ਬੈਠ ਕੇ ਆਪਣੀ ਡਿਊਟੀ ਨੂੰ ਬਖੂਬੀ ਢੰਗ ਦੇ ਨਾਲ ਨਿਭਾ ਰਹੇ ਨੇ, ਤਾਂ ਜੋ ਆਮ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪੇਸ਼ ਉਹ ਨਾ ਆਵੇ। ਸੋ ਹੁਣ ਵੇਖਣਾ ਹੋਵੇਗਾ ਕਿ ਜਦੋਂ punjab ਦੇ ਹਾਲਾਤ ਸੁਖਾਵੇਂ ਹੁੰਦੇ ਨੇ ਤਾਂ ਉਸ ਤੋਂ ਬਾਅਦ punjab ਸਰਕਾਰ ਦੇ ਕੰਨ ਤੇ ਕਿੰਨੀ ਕੁ ਜੂੰ ਸਰਕਦੀ ਆ। ਸੋ ਦੇਖ ਲਓ, ਹਰ ਪਾਸਿਓਂ ਜਿਹੜਾ ਇਹ ਬਿਜਲੀ ਦੀਆਂ ਤਾਰਾਂ ਇਹ ਵੀ ਸ਼ਰੇਆਮ ਇੱਦਾਂ ਹੀ ਨੇ ਜੀ ਲੱਗੀਆਂ ਹੋਈਆਂ, ਤੇ ਕਿਸੇ ਵਕਤ ਵੀ ਕੋਈ ਵੱਡਾ ਹਾਦਸਾ ਜਿਹੜਾ ਉਹ ਵਾਪਰ ਸਕਦਾ। ਤਾਂ ਹੁਣ ਵੇਖਣਾ ਹੋਵੇਗਾ ਕਿ ਜਦੋਂ punjab ਦੇ ਵਿੱਚ ਹਾਲਾਤ ਉਹ ਠੀਕ ਹੁੰਦੇ ਨੇ ਤਾਂ punjab ਸਰਕਾਰ ਆਪਣੇ ਦਫ਼ਤਰਾਂ ਦਾ ਸੁਧਾਰ ਕਰਨ ਦੇ ਵਿੱਚ ਕਿੰਨਾ ਕੁ ਕਾਮਯਾਬ ਹੁੰਦੀ ਹੈ। ਕੈਮਰਾ ਪਰਸਨ ਮਨਵੀਰ ਮੇਠੀਆਣਾ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।
Inspiring innovation, GNA University. Inspiring.